ਬਾਬਾ ਫਤਹਿ ਸਿੰਘ ਫੁੱਟਬਾਲ ਅਕੈਡਮੀ ਵੱਲੋਂ N R I ਜੋਗਾ ਸਿੰਘ ਬਾਠ ਅਮਰੀਕਾ ਦਾ ਕੀਤਾ ਗਿਆ ਸਨਮਾਨ। ਇਸ ਮੌਕੇ ਗੱਲਬਾਤ ਕਰਦੇ ਹੋਏ ਜੋਗਾ ਸਿੰਘ ਬਾਠ ਅਮਰੀਕਾ ਨੇ ਕਿਹਾ ਕਿ ਬੇਸ਼ੱਕ ਰੋਜੀ ਰੋਟੀ ਦੇ ਸਿਲਸਿਲੇ ਦੇ ਵਿੱਚ ਮੈਂ ਲੰਬੇ ਸਮੇਂ ਤੋਂ ਵਿਦੇਸ਼ ਦੀ ਧਰਤੀ ਤੇ ਰਹਿ ਰਿਹਾ, ਧੜਕਦਾ ਰਹਿੰਦਾ।
ਪਰ ਮੇਰਾ ਦਿਲ ਹਲੇ ਵੀ ਦਿਨ ਰਾਤ ਆਪਣੀ ਜਨਮ ਭੂਮੀ ਪੰਜਾਬ ਦੇ ਵਸਦੇ ਲੋਕਾਂ ਦੇ ਲਈ।
ਮੇਰੀ ਸਿਰ ਤੋੜ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਆਪਣੇ ਇਹਨਾਂ ਲੋਕਾਂ ਦੇ ਕਿਸੇ ਕੰਮ ਆ ਸਕਾਂ।
ਇਹ ਸਾਰੀ ਵੱਡੀ ਟੀਮ ਆ ਸਾਡੀ ਜਿਹੜੀ ਉਪਰਾਲਾ ਕਰਦੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਤੋਂ, ਕਿਉਂਕਿ ਬਹੁਤ ਆਪਣਾ ਸਮਾਂ, ਬੜੀ ਸਾਰੀ ਐਫਰਟਸ, ਬੜੀਆਂ ਸਾਰੀਆਂ ਕਠਿਨਾਈਆਂ ਵਿੱਚੋਂ ਦੀ ਲੰਘ ਕੇ ਇਹ ਜੋ ਐਡਾ ਵੱਡਾ ਉਪਰਾਲਾ ਕਰਦੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਐਡਾ ਵੱਡਾ ਟੂਰਨਾਮੈਂਟ ਹੁੰਦਾ। ਕਿਸੇ ਦਿਨ ਇਹ ਸਾਰੀ ਦੁਨੀਆ 'ਚ ਮਸ਼ਹੂਰ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਜਿਉਂ-ਜਿਉਂ ਸਮਾਂ ਪੈਂਦਾ ਜਾਂਦਾ, ਇਹ ਪੱਕਦਾ ਜਾਂਦਾ। ਪਹਿਲੇ ਸਾਲ ਕੁਛ ਗੱਲ ਹੋਰ ਸੀ, ਦੂਜੇ ਸਾਲ ਹੋਰ ਸੀ, ਹੁਣ ਪੰਜਵਾਂ ਸਾਲ ਹੋ ਗਿਆ ਅਤੇ ਬਹੁਤ ਰੌਣਕਾਂ। ਇਹ ਮਸ਼ਹੂਰ ਹੋਊਗਾ, ਹੋਰ ਵਰਲਡ ਵਾਈਡ ਵੀ ਮਸ਼ਹੂਰ ਹੋਊਗਾ। ਮਹਾਰਾਜ ਇਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਸਾਰੇ ਗਰੁੱਪ ਨੂੰ ਏਕਤਾ ਬਖਸ਼ੇ, ਆਪਸੀ ਪਿਆਰ ਬਖਸ਼ੇ, ਬਹੁਤ ਰਲ ਮਿਲ ਕੇ ਰਹਿਣ, ਇਹ ਪਰਿਵਾਰ ਵੱਡਾ ਹੋਵੇ। ਅਤੇ ਜਿਹੜੇ ਅਸੀਂ ਬੱਚੇ ਇਹ ਸਾਂਭਦੇ ਆ, ਜਦੋਂ ਪਨੀਰੀ ਸਾਂਭੀ ਜਾਵੇ ਨਾ, ਉਹਦਾ ਫਲ ਚੰਗਾ ਹੁੰਦਾ। ਅਤੇ ਦੂਜੀ ਗੱਲ ਇਹ ਹੁੰਦੀ ਹੈ, ਜਿਹੜਾ ਬੱਚਾ ਆਪਣੇ ਤਾਂ ਸਾਰੇ ਹੀ ਸਾਂਭਦੇ ਆ, ਕਈਆਂ ਤੋਂ ਆਪਦੇ ਵੀ ਨਹੀਂ ਸਾਂਭੇ ਜਾਂਦੇ, ਜਿਹੜੇ ਕਿਸੇ ਦੇ ਬੱਚੇ ਨੂੰ ਸਾਂਭਦਾ ਉਹ ਰੱਬ ਦਾ ਰੂਪ ਬੰਦਾ ਹੁੰਦਾ। ਇਹ ਬਹੁਤ ਜ਼ਰੂਰੀ ਸਾਂਭਣ ਵਾਲੀ ਚੀਜ਼ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਆ ਅਗਰ ਸਪੋਰਟਸਮੈਨਸ਼ਿਪ ਦੇ ਵਿੱਚ ਜਾਣਗੇ, ਖੇਡਾਂ ਖੇਡਣਗੇ, ਨਸ਼ਿਆਂ ਤੋਂ ਅਤੇ ਕੁਰਹਿਤਾਂ ਤੋਂ ਬਚਣਗੇ। ਮੇਰੇ ਤੇ ਇਹੀ ਗੱਲ ਆ, ਸਭ ਤੋਂ ਵੱਡੀ ਗੱਲ ਜਿਹੜੀ ਮੇਰੇ ਮੇਰੇ ਦਿਲ ਨੂੰ ਇਹ ਤਸੱਲੀ ਹੁੰਦੀ ਹੈ ਵੀ ਹਮੇਸ਼ਾ ਜਿਹੜਾ ਕੰਮ ਇਹ ਕਲੱਬ ਕਰਦਾ, ਬਾਬਾ ਫਤਿਹ ਸਿੰਘ ਦੇ ਨਾਂ ਦੇ ਉੱਤੇ ਇਹ ਟੂਰਨਾਮੈਂਟ ਹੁੰਦੇ ਨੇ, ਬਹੁਤ ਵਧੀਆ ਗੱਲ ਆ। ਅਸੀਂ ਮਹਾਰਾਜ ਦੀ ਧਰਤੀ ਦੇ ਚਰਨਾਂ ਦੇ ਵਿੱਚ ਬੈਠੇ ਹਾਂ। ਇੱਥੋਂ ਦਾ ਭਾਈ ਮੋਤੀ ਰਾਮ ਮਹਿਰੇ ਦਾ ਸਭ ਤੋਂ ਮਹਿੰਗਾ ਦੁੱਧ ਅਤੇ ਸਭ ਤੋਂ ਮਹਿੰਗੀ ਧਰਤੀ ਭਾਈ ਟੋਡਰਮੱਲ ਜੀ ਦੀ, ਜਿਨ੍ਹਾਂ ਨੇ ਖਰੀਦੀ ਸ਼ਹੀਦਾਂ ਦੇ ਸਸਕਾਰ ਲਈ, ਉਹਨਾਂ ਨੂੰ ਵੀ ਸਾਰਿਆਂ ਨੂੰ ਮੈਂ ਸਿਜਦਾ ਕਰਦਾ। ਇਹ ਧਰਤੀ ਐਡੀ ਵਡਭਾਗੀ ਧਰਤੀ ਹੈਗੀ ਹੈ, ਨਾ ਇਹਦੇ ਨਾਲ ਦੀ ਧਰਤੀ ਦੁਨੀਆ ਦੇ ਵਿੱਚ ਹੈਗੀ ਹੈ। ਸਭ ਤੋਂ ਮਹਿੰਗਾ ਦੁੱਧ ਅਤੇ ਸਭ ਤੋਂ ਮਹਿੰਗੀ ਧਰਤੀ ਦੇ ਵਿੱਚ ਰਹਿ ਕੇ ਉਹਨਾਂ ਦੀ ਯਾਦਾਂ ਨੂੰ ਮਨਾਉਣਾ ਬਹੁਤ ਵੱਡੀ ਗੱਲ ਆ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੋਗਾ ਸਿੰਘ ਬਾਠ ਜੀ ਦੇ ਅੱਜ ਘਰੇ ਆਏ ਅਤੇ ਉਹਨਾਂ ਦੀਆਂ ਗੱਲਾਂ ਸੁਣੀਆਂ। ਉਹਨਾਂ ਦਾ ਪਿੰਡ ਪ੍ਰਤੀ ਪਿਆਰ ਅਤੇ ਇਸ ਧਰਤੀ ਦੇ ਲਈ ਉਹਨਾਂ ਦੀ ਡੈਡੀਕੇਸ਼ਨ ਨੂੰ ਅਸੀਂ ਸਲਾਮ ਕਰਦੇ ਹਾਂ ਅਤੇ ਅਸੀਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ ਕਿ ਉਹ ਹਰ ਸਾਲ ਦੀ ਤਰ੍ਹਾਂ ਅੱਗੇ ਵੀ ਸਾਨੂੰ ਸਾਡੇ ਟੂਰਨਾਮੈਂਟ ਨੂੰ ਸਪੋਰਟ ਕਰਨਗੇ। ਅਤੇ ਮੈਂ ਹੋਰ ਵੀ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਪਿੰਡ ਅਤੇ ਆਪਣੀ ਧਰਤੀ ਦੇ ਲਈ ਹਮੇਸ਼ਾ ਹੰਭਲਾ ਮਾਰੋ। ਅਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ।
ਤੇ ਅੱਜ ਉਹਨਾਂ ਵੱਲ ਮਿਲੇ ਹੋ ਜੀ, ਕਿਵੇਂ ਕੀ ਕਹਿੰਦੇ ਜੀ, ਕੀ ਕਿਹਾ ਜੀ ਉਹਨਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਅੱਜ ਉਹਨਾਂ ਦੀ ਰਿਹਾਇਸ਼ 'ਤੇ ਆਏ ਸੀ। ਬਹੁਤ ਹੀ ਹੰਬਲ ਅਤੇ ਬਹੁਤ ਹੀ ਮੋਟੀਵੇਟਿਡ ਅਤੇ ਡੈਡੀਕੇਟਿਡ ਪਰਸਨ ਨੇ ਜੋਗਾ ਸਿੰਘ ਜੀ ਬਾਠ, ਅਤੇ ਅਸੀਂ ਉਹਨਾਂ ਦਾ ਸਾਡੀ ਮੈਨੇਜਮੈਂਟ ਵੱਲੋਂ, ਬਾਬਾ ਸਿੰਘ ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਦੀ ਮੈਨੇਜਮੈਂਟ ਵੱਲੋਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਟੂਰਨਾਮੈਂਟ ਨੂੰ, ਜਿਵੇਂ ਉਹਨਾਂ ਨੇ ਆਪਣੀ ਪਹਿਲਾਂ ਕਿਹਾ ਕਿ ਵਰਲਡ ਵਾਈਡ ਫੇਮਸ ਕਰਾਂਗੇ, ਤਾਂ ਅਸੀਂ ਪੂਰੀ ਡੈਡੀਕੇਸ਼ਨ ਨਾਲ, ਪੂਰੀ ਮੋਟੀਵੇਸ਼ਨ ਨਾਲ ਅਸੀਂ ਇਹ ਟੂਰਨਾਮੈਂਟ ਨੂੰ ਹੋਰ ਉੱਪਰ ਲੈ ਕੇ ਜਾਵਾਂਗੇ।